ਅੱਜ ਅਸੀਂ ਪਿੰਡ ਜਾਜਾ, ਜ਼ਿਲ੍ਹਾ ਹੁਸ਼ਿਆਰਪੁਰ ਟਾਂਡਾ ਵਿਖੇ ਸਾਨੂੰ ਇਨਫੋਰਮੇਸ਼ਨ ਸਾਡੇ ਸਰਪੰਚ ਸਾਹਿਬ ਨੇ, ਇੱਥੋਂ ਦੇ ਸਰਪੰਚ ਸਾਹਿਬ ਨੇ ਦਿੱਤੀ ਸੀ ਕਿ ਇੱਥੇ ਪਨੀਰ ਜਿਹੜਾ ਹੈਗਾ ਸ਼ੱਕੀ ਆਧਾਰ ਤੇ ਸਟੋਰ ਕੀਤਾ ਜਾਂਦਾ ਹੈ, ਜਿਹੜਾ ਬਾਹਰੋਂ ਸਪਲਾਈ ਹੋ ਰਿਹਾ ਹੈ ਡਿਸਟ੍ਰਿਕਟ ਚੋਂ। ਔਰ ਉਹਨੂੰ ਦੇਖਦੇ ਹੋਏ ਹੀ ਸਾਡੀ ਟੀਮ ਜਿਹੜੀ ਫੂਡ ਸੇਫਟੀ ਟੀਮ ਸੈਂਪਲਿੰਗ ਲਈ ਇੱਥੇ ਆਈ ਹੈ। ਜਿੱਥੇ ਆ ਕੇ ਅਸੀਂ ਦੇਖਿਆ ਕਿ ਇੱਕ ਘਰ ਦੇ ਵਿੱਚ ਫਰੀਜ਼ਰ ਰੱਖਿਆ ਹੋਇਆ ਸੀ ਔਰ ਜਿੱਥੇ ਉਹਨਾਂ ਨੇ ਪਨੀਰ ਸਟੋਰ ਕੀਤਾ ਹੋਇਆ ਸੀ। ਕੁਝ ਪਨੀਰ ਤੇ ਫਰੈਸ਼ ਆਇਆ ਸੀ ਤੇ ਕੁਝ ਜਿਹੜਾ ਪਨੀਰ ਹੈਗਾ ਪੁਰਾਣਾ ਹੈਗਾ ਸੀ, ਜਿਹੜਾ ਕਿ ਸਮੈਲ ਵੀ ਮਾਰਦਾ ਸੀ। ਉਹ ਪਨੀਰ ਚੋਂ ਅਸੀਂ ਜਿਹੜੇ ਆ ਦੋ ਤਰ੍ਹਾਂ ਦੇ ਸੈਂਪਲ ਵੀ ਲੈ ਲਏ ਆ, ਜਿਹੜੇ ਕਿ ਅਸੀਂ ਲੈਬੋਰਟਰੀ 'ਚ ਭੇਜ ਕੇ ਜੋ ਉਹਨਾਂ ਦੀ ਰਿਪੋਰਟ ਆਏਗੀ, ਉਹਦੇ ਹਿਸਾਬ ਨਾਲ ਮਾਨਯੋਗ ਅਦਾਲਤ ਵਿੱਚ ਕੇਸ ਭੇਜਾਂਗੇ। ਔਰ ਜਿਹੜਾ ਪਨੀਰ ਸਾਨੂੰ ਸਮੈਲ ਵੀ ਨਹੀਂ ਠੀਕ ਆ ਰਿਹਾ ਸੀ, ਟੇਸਟ ਵੀ ਠੀਕ ਨਹੀਂ ਹੈਗਾ ਸੀ, ਉਹਨੂੰ ਅਸੀਂ ਹੁਣੇ ਚੱਕ ਕੇ ਉੱਥੇ ਨਾਲ ਹੀ ਡਿਸਟਰੋਏ ਕਰ ਦਿੱਤਾ ਗਿਆ ਹੈ। ਅਸੀਂ ਜਿਹੜੇ ਸੈਂਪਲ ਅੱਜ ਲੈਤੇ ਆ, ਉਹਨੂੰ ਅਸੀਂ ਅੱਜ ਹੀ ਭੇਜ ਦਾਂਗੇ ਲੈਬੋਰਟਰੀ 'ਚ ਟੈਸਟਿੰਗ ਲਈ, ਜਿਹੜੀ ਕਿ ਸਾਡੀ ਖਰੜ ਲੈਬ ਹੈਗੀ ਆ। ਉਹ ਨੀਅਰ ਅਬਾਊਟ 14 ਡੇਜ਼ 'ਚ ਉਹਦੀ ਲੈਬੋਰਟਰੀ ਦੀ ਰਿਪੋਰਟ ਆ ਜਾਂਦੀ ਹੈ। ਜੋ ਰਿਪੋਰਟ ਹੋਏਗੀ, ਉਹਦੇ ਹਿਸਾਬ ਨਾਲ ਕਾਨੂੰਨੀ ਕਾਰਵਾਈ ਬਣਦੇ ਹੋਏ ਅਸੀਂ ਮਾਨਯੋਗ ਅਦਾਲਤ 'ਚ ਕੇਸ ਭੇਜਾਂਗੇ।
ਸਰ, ਜੇ ਮੰਨ ਲਓ
ਇਸ ਤਰ੍ਹਾਂ ਹੁੰਦਾ ਹੈ ਕਿ ਜੇ ਤੇ ਕੋਈ ਐਕਸ਼ਨ ਅਸੀਂ ਤਦ ਹੀ ਅਸੀਂ ਨਹੀਂ ਲੈਣਾ, ਮਾਨਯੋਗ ਅਦਾਲਤ ਨੇ ਲੈਣਾ ਹੁੰਦਾ ਆ। ਜੇ ਤੇ ਕੇਸ ਜਿਹੜਾ ਹੈ ਅਨਸੇਫ ਆਂਦਾ ਆ ਤੇ ਫਿਰ ਕੋਰਟ ਦੇ ਵਿੱਚ ਚੱਲੇਗਾ ਕੇਸ। ਅਗਰ ਜਿਹੜਾ ਹੈਗਾ ਕਿ ਸਬ ਸਟੈਂਡਰਡ ਆਂਦਾ ਆ ਤੇ ਫਿਰ ਏਡੀਸੀ ਸਾਹਿਬ ਦੀ ਕੋਰਟ ਵਿੱਚ ਚੱਲੇਗਾ ਕੇਸ।
मैं कर रहा है, 20 साल हो गए रहते हुए, कर रहा है 10-15 साल से।
ਤੁਹਾਨੂੰ ਪਤਾ ਨਹੀਂ ਸੀ ਇਹ ਖਰਾਬ ਪਨੀਰ ਤੁਸੀਂ ਵੇਚ ਰਹੇ ਹੋ, ਸਾਰਾ ਸਮੈਲ ਮਾਰਨ ਦਿਆ, ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਹੋ ਤੁਸੀਂ?
ਨਹੀਂ ਜੀ, ਸਾਡੇ ਕੋ ਪਿੱਛੇ ਦੇ ਜਾਂਦੇ, ਰੋਜ਼ ਤਾਜ਼ਾ ਦਿੰਦੇ, ਫਿਰ ਅੱਗੇ ਸਪਲਾਈ ਹੁੰਦੀ।
ਤੁਹਾਨੂੰ ਸਪਲਾਈ ਕੌਣ ਕਰਦਾ ਸੀਗਾ?
ਉਹ ਹੁਣ ਗੱਡੀ ਫੜੇ ਸੀਗੇ।
ਕੀ ਨਾਮ ਉਹਦਾ?
ਸਰਦਾਰ ਜੀ ਮੈਂ ਬੋਲਦੇ, ਬਾਕੀ ਉਹ ਸਭ ਦੇਖ ਹੀ ਗਏ, ਉਹਨਾਂ ਕੇ ਸੰਫਲ ਫਰ ਹੋਇਆ।
ਤੁਸੀਂ ਕਿੱਥੇ ਕਿੱਥੇ ਸਪਲਾਈ ਕਰਦੇ ਹੋ ਜੀ?
मैं इधर शहर में ही कर।
ਕਹਾਂ ਪਰ?
बुल्लोवाल।
ਕਿਹੜੀ ਕਿਹੜੀ ਸ਼ਾਪ ਹੈ ਜਿੱਥੇ ਸਪਲਾਈ ਕਰਦੇ ਹੋ?
वो नाम नहीं जानते, मैं दुकान जान मतलब जान।
ਕਿੰਨੀਆਂ ਦੁਕਾਨਾਂ ਨੂੰ ਸਪਲਾਈ ਕਰਦੇ ਹੋ?
बुल्लोवाल में दो तीन दुकान है।
ਇੱਕ ਦਿਨ ਵਿੱਚ ਤੁਸੀਂ ਕਿੰਨਾ ਪਨੀਰ ਤੁਹਾਨੂੰ ਮਿਲਦਾ ਹੈ ਜਿਹੜਾ ਤੁਸੀਂ ਸਪਲਾਈ ਕਰਦੇ ਹੋ?
कभी 30 किलो, कभी 40 किलो, कभी 50 भी हो जाते, कभी ਵੱਧ ਵੀ ਆਰਡਰ ਆਉਂਦਾ, ਵੱਧ ਵੀ ਲੈਂਦੇ।